ਜ਼ਮਾਨਤ ਨਹੀਂ ਹੋਣੀ ਮੁੜ ਕੇ ਤੇਰੀ। ਚੱਲ ਯਾਰ, ਕਰ ਪਰੇ।
ਕਿੱਥੇ ਪਰਮਿਸ਼ਨ ਦਿਓ?
ਤੁਸੀਂ ਦੱਸੋ ਕਿਹਦੇ ਕੋਲ ਜਾਣਾ? ਮੈਂ ਚੱਲਦਾ ਤੁਹਾਡੇ ਤੋਂ। ਤੁਸੀਂ ਉਹਨਾਂ ਨੇ ਵੀ
ਗੱਲ ਸੁਣੋ, ਉਹਨਾਂ ਲੋਕਾਂ ਦੀ ਵੀ ਆ।
ਕਾਨੂੰਨ ਫਾਲੋ ਕੀਤਾ ਸੀ ਪਹਿਲਾਂ, ਕਾਨੂੰਨ ਫਾਲੋ ਕੀਤਾ, ਫਾਲੋ ਕਰਕੇ ਬਣਾਇਆ। ਪਰਮਿਸ਼ਨ ਲੈ ਲਓ ਧਰਨੇ ਦੀ।
ਅੱਖਾਂ ਦੇ ਵਰਗੇ ਅੰਦਰ ਹੋ ਗਏ ਅਸੀਂ। ਕਿਹੜੇ ਗੱਲ ਕੋਈ ਗੱਲ ਨਹੀਂ, ਜਾਓ।
ਪਰਮਿਸ਼ਨ ਲੈ ਲਓ ਡੀਸੀ, ਕੋਈ ਗੱਲ ਨਹੀਂ। ਸਾਡੇ ਵੱਲੋਂ ਪੱਕਾ ਲਾ ਕੇ
ਡੀਸੀ ਸਾਹਿਬ ਨੇ ਦਿੱਤਾ।
ਅਸੀਂ ਜਾਏ।
ਲਿਆਓ ਐਪਲੀਕੇਸ਼ਨ ਲਿਖ ਕੇ, ਪਰਮਿਸ਼ਨ ਲੈ ਦਈਏ ਤੁਹਾਨੂੰ ਧਰਨੇ।
ਨਹੀਂ ਨਹੀਂ, ਅਸੀਂ ਨਹੀਂ ਜਾਣਾ। ਧਰਨੇ ਦੀ ਪਰਮਿਸ਼ਨ ਅਸੀਂ ਲੈ ਕੇ ਆਏ ਹਾਂ। ਪਰਮਿਸ਼ਨ ਲਈ ਡੀਸੀ
ਹੁਣ ਕਿੰਨੇ ਦਿਨ ਹੋਏ ਬੰਦਿਆਂ ਨੂੰ ਜਾਂਦਿਆਂ ਨੂੰ, ਕੋਈ ਉੱਥੇ ਗੱਲ ਹੀ ਨਹੀਂ ਸੁਣਦਾ।
ਸਾਰੇ ਤੁਹਾਨੂੰ ਪ੍ਰੂਫ ਤੁਹਾਨੂੰ ਦੇ ਦਿੱਤੇ ਆ। ਜੇ ਜੇ ਤੇ ਐਪਲੀਕੇਸ਼ਨ ਤੁਹਾਨੂੰ ਦੇ ਦਿੱਤੀਆਂ ਨੇ, ਜੇ ਐਪਲੀਕੇਸ਼ਨ ਤੁਹਾਨੂੰ ਦੇ ਦਿੱਤੀਆਂ, ਨਹੀਂ ਦਿੱਤੀਆਂ ਤਾਂ ਤੁਸੀਂ ਤਾਂ ਗੱਲ ਕਰੋ।
ਨਾਲ ਇਹ ਦਵਿੰਦਰ ਸਾਰਿਆਂ ਦੇ ਜਿੰਨੇ ਬੈਠੇ ਆਪਾਂ
ਨਾ ਲਿਖਦਾ ਬਹੁਤ ਟਾਈਮ ਲੱਗਣਾ, ਇਦਾਂ ਫੋਟੋ ਮੂਵੀ ਬਣਾ ਲਓ।
ਫੋਟੋ ਨਹੀਂ ਜੀ ਬੀਬੀ, ਅਸੀਂ ਆਪਣੀ ਕਾਰਵਾਈ ਕਰ ਦਿੰਦੇ। ਤੁਸੀਂ ਆਪਣਾ ਕਰਨਾ।
ਜੈ ਜੈ ਬੰਦ ਕਰੋ। ਨਗਰ ਪੰਚਾਇਤ ਮੁਰਦਾਬਾਦ, ਨਗਰ ਪੰਚਾਇਤ ਮੁਰਦਾਬਾਦ, ਨਗਰ ਪੰਚਾਇਤ ਮੁਰਦਾਬਾਦ, ਨਗਰ ਪੰਚਾਇਤ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਈਓ ਮੁਰਦਾਬਾਦ। ਹਾਏ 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 ਹਾਏ, ਈਓ ਹਾਏ ਹਾਏ, ਈਓ ਹਾਏ ਹਾਏ, ਈਓ ਹਾਏ ਹਾਏ, ਈਓ ਹਾਏ ਹਾਏ, ਮੁਰਦਾਬਾਦ ਮੁਰਦਾਬਾਦ, ਈਓ ਮੁਰਦਾਬਾਦ, ਈਓ
ਮੁਰਦਾਬਾਦ, ਮੁਰਦਾਬਾਦ।
ਕੋਈ ਇਤਲਾਹ ਨਹੀਂ ਸਾਨੂੰ, ਮਤਾ ਪਾਇਆ, ਪਤਾ ਲੱਗਾ ਤਾਂ ਅਸੀਂ ਇਹ ਵਿਰੋਧਤਾ ਕਰਨ ਲੱਗੇ।
ਤੁਹਾਨੂੰ ਲਿਖਤੀ ਕੋਈ ਨਹੀਂ ਦਿੱਤਾ ਗਿਆ?
ਫਿਰ ਅਸੀਂ ਐਡਵੋਕੇਟ ਹਰਚਰਨ ਸਿੰਘ ਵਕੀਲ ਤੇ ਆਪਣੇ ਕੇਸ ਕੀਤਾ। ਮੈਂ ਉਹਨੂੰ ਈਓ ਨੂੰ ਕੇਸ ਦੀ ਸਾਰੀ ਮਤਲਬ ਤਲਾਹ ਦਿੱਤੀ ਆ ਆਪਣੇ ਫੋਨ ਤੋਂ, ਉਹਨੇ ਚੈੱਕ ਵੀ ਕੀਤੀ ਆ, ਉਹ ਫੇਰ ਵੀ ਨਹੀਂ ਬੰਦ ਕੀਤਾ ਉਹਨੇ।
ਉਹ ਕਹਿੰਦਾ ਪਾਣੀ ਪਿਆਣਾ ਹੀ ਪੈਣਾ, ਜੋ ਮਰਜ਼ੀ ਕਰ ਲਓ।
ਈਓ ਕਹਿੰਦਾ, ਈਓ ਧੱਕੇਸ਼ਾਹੀ ਕਰਦਾ, ਈਓ ਦੀ ਅਸੀਂ ਵਿਰੋਧਤਾ ਕਰਾਂਗੇ। ਈਓ ਹਾਏ, ਈਓ ਮੁਰਦਾਬਾਦ, ਈਓ ਮੁਰਦਾਬਾਦ, ਈਓ ਮੁਰਦਾਬਾਦ। ਹਾਏ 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 ਹਾਏ।
ਮੰਗਾਂ ਦੀ ਆਪਾਂ ਗੱਲ ਕਰੀਏ, ਕੀ ਕੀ ਮੰਗਾਂ ਨੇ ਤੁਹਾਡੇ ਪਿੰਡ ਦੀਆਂ?
ਨਹੀਂ, ਪਾਣੀ ਨਹੀਂ ਪੈਣ ਦੇਣਾ ਬਸ।
ਪਾਣੀ ਕਾਹਦਾ ਮਸਲਾ, ਕਾਹਦਾ ਮਸਲਾ ਪਾਣੀ?
ਇਹ ਚੰਗਾ ਹੈ, ਅਸੀਂ ਨਹੀਂ ਪਾਣੀ ਪੈਣ ਦੇਣਾ।
ਅੱਛਾ ਅੱਛਾ।
ਪਿੰਡ ਦਾ ਪਾਣੀ ਨਹੀਂ ਪੈਣ ਦੇਣਾ, ਪੌਦੇ ਰਕਬੇ ਨਹੀਂ ਪੈਣ ਦੇਣਾ। ਤੇ ਈਓ ਨੇ ਸਾਨੂੰ ਕਿਹਾ, ਈਓ ਨੇ ਸਾਨੂੰ ਕਿਹਾ ਤੁਸੀਂ ਜ਼ੋਰ ਲਾ ਲਓ, ਜਿੱਥੇ ਮਰਜ਼ੀ ਇਹ ਪਾਣੀ ਪਾਉਣਾ, ਪਰ ਅਸੀਂ ਉਹ ਵਿਰੋਧ ਕਰਨੇ ਆ, ਅਸੀਂ ਪਾਣੀ ਨਹੀਂ ਪਾਉਣ ਦੇਣਾ।
ਨਾਲੇ ਇੰਨੀ ਪੈਲੀ ਆਪਣੀ ਹੈਗੀ ਆ, ਉੱਥੇ ਪਾਣੀ ਪਾਓ, ਸਾਡੇ ਪਿੰਡ ਪਾਣੀ ਕਿਉਂ ਪਾ ਰਹੇ ਆ? ਪਿੰਡ ਵਾਸੀ ਕਹਿ ਰਹੇ ਕਿ ਜਿਹੜਾ ਛੱਪੜ ਉਹ ਵੀ ਪਿ- ਪਿੰਡ ਦਾ ਛੱਪੜ ਨਡਾਲਾ ਵਾ, ਪੰਚਾਇਤ ਦਾ ਛੱਪੜ ਹੈ ਕਹਿੰਦੇ। ਪਹਿਲਾਂ ਸਾਡੀ ਪੈਲੀ ਹੁੰਦੀ ਸੀ ਉਹ, ਸਾਡੀ ਪੈਲੀ ਛੱਪੜ ਨਹੀਂ ਗਾ ਉਹ।
ਪੈਲੀ ਆ।
ਪਾਣੀ ਪਾਇਆ ਹੋਇਆ।
ਬਜਾਓ ਬਜਾਓ ਪੈਲੀ ਆਓ, ਅਸੀਂ ਨਡਾਲੇ ਦਾ ਪਾਣੀ ਨਹੀਂ ਪੈਣ ਦੇਣਾ।
ਹੁਣ ਸਾਡੀ ਵਿਰੋਧਤਾ ਆ, ਅਸੀਂ ਪਾਣੀ ਨਡਾਲੇ ਦਾ ਨਹੀਂ ਪੈਣ ਦੇਣਾ।
ਪੈ ਬੰਦ ਕਰਨ ਆਪਣੇ। ਤੁਹਾਡਾ ਮਸਲਾ ਪਾਣੀ ਦਾ ਜ਼ਿਆਦਾ ਮਸਲਾ ਹੀ ਪਾਣੀ ਦਾ। ਆ ਜਿਹੜਾ ਧਰਨਾ ਤੁਸੀਂ ਇਸੇ ਸੰਬੰਧ ਵਿੱਚ?
ਹਾਂ, ਇਸੇ ਸੰਬੰਧ ਵਿੱਚ।
ਕਦ ਤੱਕ ਜਿਹੜਾ ਧਰਨਾ ਜਿਹੜਾ ਚੱਲੇਗਾ ਇੱਥੇ?
ਹਾਂ, ਚੱਲੇਗਾ ਜਾਰੀ, ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨਣਗੇ।
ਕੋਈ ਸਾਨੂੰ ਆਣ ਕੇ ਪੈ ਪਾਉਣੇ ਬੰਦ ਕਰਨ, ਸਾਡੇ ਨਾਲ ਗੱਲ ਕਰਨ ਆ ਕੇ। ਅਸੀਂ ਪਾਣੀ ਨਹੀਂ ਪਾਵਾਂਗੇ, ਅਸੀਂ ਤਾਂ ਇੱਥੋਂ ਉੱਠਾਂਗੇ।
ਉਹ ਛੱਪੜ ਨਹੀਂ ਉਹ ਜਿਹੜਾ ਪਾਣੀ ਪੈਂਦਾ ਅੱਡੇ ਦਾ, ਅਸੀਂ ਉਹ ਵੀ ਅੱਜ ਬੰਦ ਕਰਾਂਗੇ ਬਸ।
ਅਸੀਂ ਸਾਰੇ ਪਿੰਡ ਵਾਸੀ ਸਾਰੇ ਇਕੱਠੇ ਹੋ ਗਏ ਆ? ਹਾਂ, ਇਕੱਠੇ ਹੋ ਗਏ ਜੀ।
ਪਿੰਡ ਆ, ਸਾਰਾ ਪਿੰਡ, ਸਾਰਾ ਪਿੰਡ।
ਤੇ ਫਿਰ ਇਹ ਸਾਰੇ ਘਰ ਬੈਠੇ ਛੱਪੜ ਦੇ ਪਾਣੀ ਦਾ, ਸਾਨੂੰ ਬਿਮਾਰੀਆਂ ਖਿਲਰ ਜਾਣੇ ਸਾਡੇ ਦੇ।
ਉਪਜਾਊ ਜ਼ਮੀਨ ਦੇ ਵਿੱਚ ਪਾਣੀ ਪਾਉਂਦੇ ਨੇ, ਚਾਰ ਸਫੇਰੇ ਰਿਹਾਇਸ਼ ਵਿੱਚ ਪਾਣੀ ਪਾ ਕੇ ਗੰਦਾ ਸਾਰੇ ਆਪਣੀ ਪਾਣੀ ਨਡਾਲੇ ਵਾਲੀ ਪਾਣੀ ਪਾ
ਥੋੜੀ ਪਈ ਨਾ ਹੋਏਗੀ ਸਾਡੇ ਕੋਲ ਪਾਣੀ ਟੱਕੇ ਹੈਗੀ ਆ। ਅਸੀਂ ਉਹਦੀ ਕਮਾਈ ਖਾਣ ਡਏ ਆ, ਉੱਥੇ ਪਾਣੀ ਸਾਡੇ ਪਾਈ ਜਾਂਦੇ ਆ। ਟੋਪੀ ਸਾਡੇ ਪਿੰਡ ਦੇ, ਬਿਜਲੀ ਦਾ ਸਾਡੇ ਪਿੰਡ ਦੇ, ਮੰਡੀ ਸਾਡੇ ਪਿੰਡ, ਸਭ ਕੁਝ ਲਈ ਜਾਂਦਾ ਸਾਡਾ ਇਹ।
ਹੁਣ ਤੁਸੀਂ।